ਕਿ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਕੁਰਬਾਨੀ ਨੇ ਸਰਦਾਰ ਕਪੂਰ ਸਿੰਘ ਨੇ ਤਿੰਨ ਗੱਲਾਂ ਕਹੀਆਂ। ਉਹ ਕਹਿੰਦਾ, ਗੁਰੂ ਤੇਗ ਬਹਾਦਰ ਮਹਾਰਾਜ ਧਰਮ ਦੀ ਸੁਤੰਤਰਤਾ ਲਈ ਸ਼ਹੀਦ ਹੋਏ, ਗੁਰੂ ਤੇਗ ਬਹਾਦਰ ਧਰਮ ਦੀ ਰੱਖਿਆ ਲਈ ਸ਼ਹੀਦ ਹੋਏ। ਸੁਣਿਓ, ਧਰਮ ਦੀ ਰੱਖਿਆ, ਧਰਮ ਦੀ ਸੁਤੰਤਰਤਾ। ਤੇ ਤੀਜੀ ਗੱਲ ਕਹਿੰਦਾ, ਗੁਰੂ ਤੇਗ ਬਹਾਦਰ ਆਤਮ ਪੁਰਖ ਦੀ ਗੌਰਵਤਾ ਨੂੰ ਕਾਇਮ ਰੱਖਦੇ ਹੋਏ ਸ਼ਹੀਦ ਹੋਏ। ਇਹ ਤਿੰਨ ਸ਼ਬਦ ਬੜੇ ਸੋਹਣੇ ਸਨ। ਉਹਨੇ ਕਿਹਾ, ਜਦੋਂ ਅਸੀਂ ਕਹਿੰਦੇ ਹਾਂ ਧਰਮ ਦੀ ਆਜ਼ਾਦੀ, ਤੇ ਉਸ ਵਿੱਚੋਂ ਤੁਕ ਕੋਟ ਕਰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ ਉਹਨਾਂ ਦਾ। ਯਾਦ ਰੱਖਿਓ, ਆਪਣਾ ਨਹੀਂ ਕਿਹਾ, ਤਾਕਾ ਉਹਨਾਂ ਦਾ, ਉਹਦੇ ਨਾਲ ਹਜ਼ੂਰ ਦਾ ਕੋਈ ਸਬੰਧ ਨਹੀਂ ਧਰਮ ਦੇ ਤੌਰ ਤੇ, ਰਸਮੀ ਤੌਰ ਤੇ। ਤਿਲਕ ਜੰਜੂ ਰਾਖਾ ਪ੍ਰਭ ਤਾਕਾ ਦਾ ਅਰਥ ਹੈ ਕਿ ਮੈਂ ਤਿਲਕ ਨਹੀਂ ਲਾਵਾਂ, ਮੈਂ ਜਨੇਊ ਨਾ ਪਾਵਾਂ, ਮੈਂ ਗਾਇਤਰੀ ਮੰਤਰ ਨਾ ਪੜ੍ਹਾਂ, ਮੈਂ ਕੁਰਾਨ ਨਾ ਪੜ੍ਹਾਂ, ਮੈਂ ਨਮਾਜ਼ ਨਾ ਪੜ੍ਹਾਂ, ਪਰ ਹਰ ਬੰਦੇ ਨੂੰ ਆਪਣੇ ਧਰਮ ਵਿੱਚ ਸੁਤੰਤਰਤਾ ਨਾਲ ਜੀਣ ਦਾ ਹੱਕ ਹੈ। ਸੱਚ ਇਹ ਵੇ, ਧਰਮ ਦੀ ਸੁਤੰਤਰਤਾ ਲਈ ਪਹਿਲਾ ਸ਼ਹੀਦ ਗੁਰੂ ਤੇਗ ਬਹਾਦਰ ਮਹਾਰਾਜ ਹੈ। ਮੈਂ ਧਰਮ ਦੀ ਸੁਤੰਤਰਤਾ ਸ਼ਬਦ ਵਰਤ ਰਿਹਾ। ਇਸੇ ਕਰਕੇ ਅਸੀਂ ਜਦੋਂ ਪੜ੍ਹਦੇ ਹਾਂ, ਇਹ ਧਰਮ ਦੀ ਚਾਦਰ ਮੈਂ ਸ਼ਬਦ ਵਰਤਿਆ ਹੈ, ਹਿੰਦ ਦੀ ਚਾਦਰ ਅਸੀਂ ਵਰਤਨੇ ਹਾਂ। ਉਂਝ ਸੈਨਾਪਤ ਨੇ ਕਿਹਾ, ਪ੍ਰਗਟ ਭੈ ਗੁਰੂ ਤੇਗ ਬਹਾਦਰ ਸਰਬ ਸਰਬ ਸ੍ਰਿਸ਼ਟ ਕੀ ਢਾਪੀ ਚਾਦਰ, ਉਹ ਸਾਰੀ ਸ੍ਰਿਸ਼ਟੀ ਦੀ ਚਾਦਰ ਨੇ। ਧਰਮ ਦੀ ਸੁਤੰਤਰਤਾ ਲਈ ਅਗਲਾ ਸ਼ਬਦ ਉਹ ਲੈ ਕਹਿੰਦੇ ਨੇ ਧਰਮ ਦੀ ਰੱਖਿਆ। ਇਹ ਆਕਾਸ਼ਵਾਣੀ ਬੋਲਿਆ ਸੀ ਰੇਡੀਓ ਤੇ ਸਰਦਾਰ ਕਪੂਰ ਸਿੰਘ ਹੋਣਾਂ, ਕਹਿੰਦੇ ਧਰਮ ਦੀ ਰੱਖਿਆ। ਇਹਦਾ ਮਤਲਬ ਕੀ ਹੋਇਆ ਜਦੋਂ ਧਰਮ ਦੀ ਆਜ਼ਾਦੀ, ਧਰਮ ਦੀ ਰੱਖਿਆ? ਕਹਿੰਦੇ ਧਰਮ ਦੀ ਰੱਖਿਆ ਦਾ ਮਤਲਬ ਇਹ ਹੈ, ਮਤਾਂ ਕੋਈ ਸਮਝੇ ਕਿ ਇਸ ਸੰਸਾਰ ਵਿੱਚ ਸਿਰਫ ਧਰਮ ਰਸਮੀ ਤੌਰ ਤੇ ਹੈ, ਪੂਜਾ ਪਾਠ ਕਰ ਲਿਆ, ਸਿਮਰਨ ਕਰ ਲਿਆ, ਭੋਰੇ ਵਿੱਚ ਬੈਠ ਗਏ, ਬੱਤੀਆਂ ਬਾਲੀਆਂ, ਆਰਤੀ ਕਰ ਲਈ। ਗੁਰੂ ਤੇਗ ਬਹਾਦਰ ਨੇ ਉਸ ਸੱਚ ਧਰਮ ਦੀ ਰੱਖਿਆ ਕਰ ਦਿੱਤੀ ਕਿ ਜਿਹੜਾ ਧਰਮ ਨੂੰ ਕਮਾਉਂਦਾ ਉਹ ਧਰਮੀ ਕੈਸਾ ਹੁੰਦਾ। ਯਾਦ ਰੱਖਿਓ, ਧਰਮ ਦੀ ਰੱਖਿਆ ਵੀ ਹੈ ਕਿ ਧਰਮ ਕੋਈ ਹੈ। ਤੇ ਮੈਂ ਪਿਛਲੇ ਦਿਨ ਇੱਕ ਅਰਜ਼ ਕੀਤੀ ਸੀ, ਬੈਠੇ ਸਾਂ ਜਦੋਂ ਅਸੀਂ, ਵੀਰ ਚਰਨਜੀਤ ਸਿੰਘ ਬੈਠੇ ਆ, ਸਾਡੇ ਸਾਰਿਆਂ ਦੀ ਜ਼ੁਬਾਨ ਤੇ ਹੈ ਕਿ ਅੱਜ ਧਰਮ ਉੱਤੇ ਰਾਜਨੀਤੀ ਹਾਵੀ ਹੋ ਗਈ। ਸਾਰੇ ਕਹਿੰਦੇ ਨਾ, ਨਹੀਂ ਨਹੀਂ, ਮੈਂ ਕਹਿੰਦਾ ਨਹੀਂ, ਇਹ ਗੱਲ ਗਲਤ ਹੈ। ਅੱਜ ਤੱਕ ਕਦੀ ਵੀ ਧਰਮ ਉੱਤੇ ਰਾਜਨੀਤੀ ਹਾਵੀ ਨਹੀਂ ਹੋਈ। ਜਿਨ੍ਹਾਂ ਉੱਤੇ ਹਾਵੀ ਹੁੰਦੀ ਉਹ ਧਰਮੀ ਹੁੰਦੇ ਨਹੀਂ। ਧਰਮ ਉੱਤੇ ਰਾਜਨੀਤੀ ਹਾਵੀ ਹੋਵੇਗੀ? ਅਸੀਂ ਕਹਾਂਗੇ ਜੀ ਦੇਖੋ, ਆ ਸਿੱਖਾਂ ਵਿੱਚ ਹੀ ਕਈ ਕਹਿਣਗੇ ਦੇਖੋ ਜੀ ਸ਼੍ਰੋਮਣੀ ਕਮੇਟੀ, ਦੂਜੀ ਕਮੇਟੀ, ਫਲਾਣਾ ਕਮੇਟੀ। ਨਹੀਂ ਨਹੀਂ, ਉਹ ਸਿਸਟਮ ਉੱਤੇ ਹਾਵੀ ਨੇ, ਧਰਮ ਉੱਤੇ ਨਹੀਂ। ਇੱਕ ਨੀਤੀ ਨਹੀਂ ਕਿ ਬੱਚੇ ਜਿਹੜੇ ਨੇ ਸਾਹਿਬਜ਼ਾਦੇ ਤੁਰੇ ਆਉਂਦੇ ਨੇ, ਕਚਹਿਰੀਆਂ ਨੂੰ। ਤੇ ਨੀਤੀਵਾਨ ਕਹਿੰਦਾ ਹੈ ਕਿ ਵੱਡਾ ਦਰਵਾਜ਼ਾ ਬੰਦ ਕਰ ਦਿਓ, ਛੋਟੀ ਬਾਰੀ ਖੋਲ ਦਿਓ, ਕਿਉਂਕਿ ਅੰਦਰ ਪ੍ਰਵੇਸ਼ ਕਰਨ ਲੱਗਿਆਂ ਇਹਨਾਂ ਦਾ ਸਿਰ ਝੁਕ ਜਾਏਗਾ। ਨੀਤੀ ਇਹ ਕਹਿੰਦੀ, ਰਾਜਨੀਤੀ ਹੈ ਨਾ, ਪਰ ਸੱਚ ਇਹ ਵੇ ਕੀ ਉਹ ਨੀਤੀ ਸਾਹਿਬਜ਼ਾਦਿਆਂ ਨੂੰ ਝੁਕਾ ਸਕੀ? ਸਵਾਲ ਹੀ ਨਹੀਂ ਪੈਦਾ ਹੁੰਦਾ। ਅਗਲੀ ਬੇਨਤੀ, ਮੈਂ ਹੁਣ ਚਲੋ ਚੱਲਨੇ ਨੇ ਸਾਕੇ, ਗਿਆਰਾਂ ਤਰੀਕ ਨੂੰ ਆਪਾਂ ਚਮਕੌਰ ਸਾਹਿਬ ਕਰਨਾ ਐਤਕੀ। ਇਹ ਕੋਵਿਡ ਕਰਕੇ ਵੀ ਪ੍ਰੋਗਰਾਮ ਸੰਕੋਚਿਆ ਗਿਆ, ਛੇ ਤੋਂ ਲੈ ਕੇ ਨੌ ਕੁ ਵਜੇ ਤੱਕ ਆਪਾਂ ਕਰਾਂ ਕਰਾਂਗੇ। ਗਿਆਰਾਂ ਤਰੀਕ ਨੂੰ, ਬਾਰਾਂ ਨੂੰ ਮਾਛੀਵਾੜੇ, ਤੇਰਾਂ ਨੂੰ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਫਤਿਹਗੜ੍ਹ ਸਾਹਿਬ, ਤੇ ਚੌਦਾਂ ਨੂੰ ਜੋਤੀ ਸਰੂਪ। ਗੁਰੂ ਸਾਹਿਬ ਨੇ ਸਾਡੇ ਤੇ ਬਖਸ਼ਿਸ਼ ਕੀ ਕੀਤੀ? ਯਾਦ ਰੱਖਿਓ, ਵਕਤੀ ਤੌਰ ਤੇ ਸੱਚਾ ਬੰਦਾ ਹਾਰ ਜਾਂਦਾ ਹੈ, ਔੜਕ ਨੂੰ ਜਿੱਤਣ ਵਾਲਾ ਹਾਰ ਜਾਂਦਾ, ਜਿਹਨੂੰ ਹਾਰਿਆ ਕਹਿੰਦੇ ਉਹ ਸਦਾ ਲਈ ਜਿੱਤ ਜਾਂਦਾ। ਇਸ ਬੇਨਤੀ ਨੂੰ ਫਿਰ ਸੁਣਿਓ, ਵਕਤੀ ਤੌਰ ਤੇ ਸੱਚਾ ਬੰਦਾ ਹਾਰਦਾ ਲੱਗਦਾ ਹੈ, ਪਰ ਯਾਦ ਰੱਖਿਓ ਸਮਾਂ ਆਉਂਦਾ ਹੈ ਹਾਰ ਜਿੱਤਦੇ ਹੋਏ ਹਾਰ ਜਾਂਦੇ ਆ, ਜਿਹਨੂੰ ਹਾਰਿਆ ਕਹਿੰਦੇ ਆ ਉਹ ਜਿੱਤ ਜਾਂਦਾ। ਕਿ ਚਮਕੌਰ ਸਾਹਿਬ ਦਾ ਘੇਰਾ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਗੁਰੂ ਗੋਬਿੰਦ ਸਿੰਘ ਜੀ ਦਾ ਨਿਕਲਣਾ, ਤੇ ਜਿਸ ਵਕਤ ਬਾਅਦ ਰਹਿ ਗਏ ਸਿੱਖਾਂ ਨੂੰ ਸ਼ਹੀਦ ਕੀਤਾ, ਇਹ ਤਾਂ ਕਹਿੰਦੇ ਹੋਣਗੇ ਨਾ ਵੀ ਅਸੀਂ ਮੈਦਾਨ ਫਤਿਹ ਕਰ ਲਿਆ। ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ ਨਹੀਂ ਮਿਲੇ, ਪਰ ਉਹਨਾਂ ਦੀ ਨਜ਼ਰ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸੁਰਤ ਦੀ ਜਿੱਤ ਦਿੱਤੀ ਹੈ। ਉਸ ਵਿੱਚ ਗੁਰੂ ਕਹਿੰਦੇ ਨੇ ਕਿ ਦੇ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂ ਨਾ ਡਰੂ, ਅਰਸੋਂ ਜਬ ਜਾਏ ਲਰੂ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਨਿਸ਼ਚੈ ਕਰ ਆਪਣੀ ਜੀਤ ਬੜੀ ਵੱਡੀ ਹੈ। ਮੈਂ ਖੈਰ ਖੱਬੇ ਸੱਜੇ ਨਾ ਜਾਂ, ਧਰਮ ਦੀ ਰੱਖਿਆ, ਧਰਮ ਦੀ ਆਜ਼ਾਦੀ। ਤੀਜੀ ਗੱਲ, ਆਤਮ ਪੁਰਖ ਦੀ ਗੌਰਵਤਾ ਕੀ ਹੈ, ਆਤਮ ਪੁਰਖ ਦੀ ਪਰਮ ਪਦਵੀ ਕੀ ਹੈ? ਇਹ ਕਹਿ ਦੇਣਾ ਵੀ ਤੂੰ ਕਰਾਮਾਤ ਦਿਖਾ ਦੇ, ਤੈਨੂੰ ਅੱਜ ਹੀ ਅਸੀਂ ਛੱਡ ਦਿਆਂਗੇ। ਸੱਚ ਇਹ ਵੇ ਕਿ ਉਸ ਆਤਮ ਪੁਰਖ ਨੇ ਆਪਣੇ ਅੰਦਰ ਦਾ ਰਾਜ਼ ਨਹੀਂ ਦਿੱਤਾ, ਪਰ ਆਪਣਾ ਜਿਹੜਾ ਤਨ ਦਾ ਠੀਕਰਾ ਹੈ, ਜਿਹੜਾ ਭਾਂਡਾ ਹੈ, ਉਹ ਦਿੱਲੀ ਦੇ ਬਾਦਸ਼ਾਹ ਦੇ ਸਿਰ ਦੇ ਉੱਤੇ ਭੰਨਿਆ। ਮਹਾਰਾਜ ਨੇ ਜਿਹੜੇ ਸ਼ਬਦ ਵਰਤੇ ਨੇ, ਠੀਕਰ ਫੋਰ ਦਲੀਸ ਸਿਰ ਕਿਹਾ, ਪੈਰਾਂ 'ਚ ਨਹੀਂ ਕਿਹਾ। ਸ਼ਬਦਾਵਲੀ ਬੜੀ ਇਹ ਵੀ ਡੂੰਘੀ ਹੈ। ਪੈਰਾਂ ਵਿੱਚ ਉਹਨਾਂ ਦੇ ਟੁੱਟਦੇ ਆ ਜਿਹੜੇ ਅੰਦਰੋਂ ਝੁਕ ਜਾਂਦੇ ਖਾ, ਪਰ ਗੁਰੂ ਤੇਗ ਬਹਾਦਰ ਸਾਹਿਬ ਸਿਰ ਵਿੱਚ ਫਟੇ ਨੇ। ਦੇ ਠੀਕਰ ਫੋਰ ਦਲੀਸ ਸਿਰ। ਉਸ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਮੁਬਾਰਕ ਰਸਨਾ ਤੋਂ ਪੰਦਰਾਂ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ, ਜਿਹੜਾ ਬਾਬਾ ਜੀ ਹੋਣਾ, ਬਾਬਾ ਅਮੀਰ ਸਿੰਘ ਜੀ ਹੋਣਾ ਨੇ ਇਹ ਅੱਜ ਇਹ ਸਮਾਗਮ ਸਮਰਪਣ ਕੀਤਾ। ਮੈਂ ਥੋੜੀ ਜਿਹੀ ਸਿਰਫ ਬਾਣੀ ਬਾਰੇ, ਕਿਉਂਕਿ ਤੁਸੀਂ ਬਾਣੀ ਤਾਂ ਹਜ਼ੂਰ ਦੀ ਸੁਣਦੇ ਰਹੇ ਹੋ। ਪੰਦਰਾਂ ਰਾਗ ਨੇ, ਤੇ ਗੁਰੂ ਸਾਹਿਬ ਜੀ ਦੇ ਉਨਾਹਠ ਸ਼ਬਦ ਨੇ ਤੇ ਸਤਵੰਜਾ ਸ਼ਲੋਕ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਨੇ ਕੋਈ ਅਸ਼ਟਪਦੀ ਨਹੀਂ ਉਚਾਰਨ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਨੇ ਕੋਈ ਛੰਤ ਨਹੀਂ ਉਚਾਰਨ ਕੀਤਾ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਖੂਬਸੂਰਤੀ ਇਹ ਹੈ, ਹੈ ਤਾਂ ਸਾਰੀ ਬਾਣੀ ਦੀ ਐਸੀ ਕਿ ਉਹਨਾਂ ਦਾ ਇੱਕ ਵੱਖਰਾ ਹੀ ਨੇਮ ਹੈ ਕਿ ਉਹਨਾਂ ਦੇ ਉਨਾਹਠ ਦੇ ਉਨਾਹਠ ਜਿਹੜੇ ਸ਼ਬਦ ਨੇ, ਉਹਨਾਂ ਦੀਆਂ ਪਹਿਲੀਆਂ ਰਹਾਉ ਦੀਆਂ ਦੋ ਤੁਕਾਂ ਨੇ। ਹਰ ਸ਼ਬਦ ਰਹਾਉ ਦੀਆਂ ਦੋ ਤੁਕਾਂ ਪਹਿਲਾਂ ਹੀ ਆ ਜਾਂਦੀਆਂ। ਆਮ ਤੌਰ ਤੇ ਹੁੰਦਾ ਕਿ ਜੀ ਪਹਿਲਾਂ ਸ਼ਬਦ ਦੇ ਤੁਕਾਂ, ਫਿਰ ਉਸ ਵਿੱਚ ਰਹਾਉ ਦੀਆਂ ਤੁਕਾਂ ਨਹੀਂ। ਉੱਥੇ ਜਿੰਨੇ ਤੁਸੀਂ ਉਨਾਹਠ ਸ਼ਬਦ ਪੜ੍ਹੋਗੇ ਪਿਆਰਿਓ, ਪਹਿਲੀਆਂ ਜਿਹੜੀਆਂ ਦੋ ਤੁਕਾਂ ਨੇ ਉਹ ਹੀ ਰਹਾਉ ਦੀਆਂ ਤੁਕਾਂ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਨਾਹਠ ਸ਼ਬਦ ਨੇ। ਇਹ ਗੱਲ ਹੋਰ, ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਜਿਹੜੀ ਸ਼ਬਦਾਵਲੀ ਵਰਤੀ ਹੈ, ਉਂਝ ਵੈਸੇ ਦਸ ਪਾਤਸ਼ਾਹੀਆਂ ਵਿੱਚੋਂ ਗੁਰੂ ਤੇਗ ਬਹਾਦਰ ਨੇ ਜਿਨ੍ਹਾਂ ਦਾ ਨਾਮ ਫਾਰਸੀ ਵਿੱਚੋਂ ਆਉਂਦਾ ਹੈ। ਹਾਲਾਂਕਿ ਨਾਨਕ ਪਦ ਦੇ ਅਰਥ ਭਾਈ ਭਾਈ ਨੰਦ ਲਾਲ ਸਾਹਿਬ ਨੇ ਤਾਂ ਹਰ ਹਰ ਗੁਰੂ ਸਾਹਿਬ ਦੇ ਗੰਜਨਾਮੇ ਚ ਅਰਥ ਕੀਤੇ ਆ। ਤੇਗ ਸ਼ਬਦ ਵੀ ਫਾਰਸੀ ਦਾ ਹੈ ਤੇ ਬਹਾਦਰ ਸ਼ਬਦ ਵੀ ਫਾਰਸੀ ਦਾ ਹੈ। ਇਹ ਦੋਨੋਂ ਸ਼ਬਦ ਗੁਰੂ ਤੇਗ ਬਹਾਦਰ ਜਿਹੜੇ ਨੇ, ਤੇਗ ਬਹਾਦਰ, ਇਹ ਦੋਨੋਂ ਸ਼ਬਦ ਫਾਰਸੀ ਵਿੱਚੋਂ ਆਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਉਹਨਾਂ ਨੇ ਭਾਸ਼ਾ ਵਰਤੀ ਹੈ, ਮੈਂ ਇੱਕ ਦਿਨ ਬੇਨਤੀ ਕੀਤੀ ਜਦੋਂ ਪਾਠ ਕਰ ਰਹੇ ਸਾਂ, ਤੁਸੀਂ ਜਿਹੜੇ ਸਿੰਘ ਪਾਠ ਕਰਦੇ ਹੋ, ਇਹ ਇਹ ਗੱਲਾਂ ਨੁਕਤੇ ਸਮਝਣ ਵਾਲੇ ਹੁੰਦੇ ਆ, ਪੜ੍ਹਨ ਵਾਲੇ ਹੁੰਦੇ ਆ। ਜਿਵੇਂ ਤੁਸੀਂ ਰਾਗ ਦੀ ਬਰੀਕੀ ਸਮਝਦੇ ਹੋ, ਜਿਹੜੇ ਬੱਚੇ ਕੀਰਤਨ ਜਾਣਦੇ ਆ ਉਹ ਸੁਰ ਲਾਣਾ, ਗਲੇ ਦਾ ਸਭ ਕੁਝ ਸਮਝਦੇ ਆ। ਇਸੇ ਤਰ੍ਹਾਂ ਕਥਾ ਵਿੱਚ ਵੀ ਇਹ ਗੱਲਾਂ ਸਮਝਣ ਵਾਲੀਆਂ ਨੇ। ਛੰਦਾਬੰਦੀ, ਪਿੰਗਲ, ਮਾਤਰਾ, ਦੀਰਘ, ਲਘੂ। ਪਰ ਅੱਜ ਸਿੱਖਾਂ 'ਚ ਨਹੀਂ ਇਹ, ਕਿਉਂਕਿ ਸਰੋਤਾ ਇਹਨੂੰ ਸੁਣਨ ਨੂੰ ਤਿਆਰ ਹੀ ਨਹੀਂ, ਨਹੀਂ ਸੁਣਦਾ ਛੇਤੀ ਕੀਤਿਆਂ ਕੋਈ, ਕਿਉਂਕਿ ਉਹਨਾਂ ਕਹਿਣਾ ਕਿਹੜੀਆਂ ਗੱਲਾਂ ਕਰਨ ਲੱਗ ਪਏ। ਗੁਰੂ ਤੇਗ ਬਹਾਦਰ ਸਾਹਿਬ ਨੇ ਜਿੰਨੀ ਬਾਣੀ ਵਰਤੀ ਹੈ ਤਕਰੀਬਨ ਉਹਨਾਂ ਨੇ ਬ੍ਰਿਜ ਭਾਸ਼ਾ ਦੀ ਵਰਤੋਂ ਕੀਤੀ ਜ਼ਿਆਦਾ ਜੀ। ਬ੍ਰਜ ਭਾਸ਼ਾ ਜਿਹੜੀ ਹੈ ਨਾ ਜੀ, ਇਹ ਮਥੁਰਾ ਦੇ ਨਜ਼ਦੀਕ ਦੀ ਜਿਹੜੀ ਬੋਲੀ ਜਾਂਦੀ ਹੈ। ਹੁਣ ਆਪ ਜੀ ਦੇਖੋਗੇ ਗੁਰਪ੍ਰਤਾਪ ਸੂਰਜ ਵੀ ਤਕਰੀਬਨ ਬ੍ਰਿਜ ਭਾਸ਼ਾ ਵਿੱਚ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜ਼ਫਰਨਾਮਾ, ਹਕਾਇਤਾਂ ਅਸੀਂ ਫਾਰਸੀ ਚ ਕਹਾਂਗੇ, ਪੰਜਾਬੀ ਚ ਚੰਡੀ ਦੀ ਵਾਰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੇ ਬਾਕੀ ਤਕਰੀਬਨ ਜਿੱਥੇ ਅਰਬੀ ਫਾਰਸੀ ਗੁਰਦੇਵ ਨੇ ਆਪਣੀ ਕਵਿਤਾ 'ਚ ਵਰਤੀ, ਉੱਥੇ ਮਹਾਰਾਜ ਨੇ ਜ਼ਿਆਦਾ ਜਿਹੜੀ ਭਾਸ਼ਾ ਹੈ ਉਹ ਬ੍ਰਜ ਭਾਸ਼ਾ ਹੀ ਵਰਤੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ।
ਹੁਣ ਤੁਸੀਂ ਦੇਖੋ, ਮੈਂ ਪਾਠ ਕਰਨ ਲੱਗਾ, ਗੁਰੂ ਅਰਜਨ ਦੇਵ ਸ਼ਬਦ ਵਰਤਦੇ ਨੇ ਮਹਿ। ਮੈਨੂੰ ਪਤਾ ਹੈ ਜਿਹੜੇ ਗ੍ਰਾਮਰ ਬਾਰੇ ਵਿਦਵਾਨ ਨੇ ਉਹ ਮੇਰੀ ਗੱਲ ਨੂੰ ਨਹੀਂ ਮੰਨਣਗੇ, ਉਹਨਾਂ ਬਦਲ ਦਿੱਤਾ, ਸ਼ਬਦ ਬਦਲ ਦਿੱਤਾ। ਮਹਿ ਸਗਲ ਬਨਸਪਤ ਮਹਿ ਬਸੰਤਰ, ਸਗਲ ਦੂਧ ਮਹਿ ਘੀਆ। ਮੰਮਾ ਹਾਹੇ ਨੂੰ ਸਿਹਾਰੀ ਮਹਿ, ਇਹਦਾ ਅਰਥ ਹੋ ਗਿਆ ਵਿੱਚ। ਤੇ ਜਦੋਂ ਤੁਸੀਂ ਪਾਠ ਕਰਦੇ ਹੋ ਗੁਰੂ ਤੇਗ ਬਹਾਦਰ ਦੀ ਬਾਣੀ ਦਾ, ਘਟ ਘਟ ਮੈਂ ਹਰਜੂ ਬਸੈ, ਉੱਥੇ ਮੰਮੇ ਤੇ ਦੁਲਾਵਾਂ ਲੱਗੀਆਂ ਨੇ, ਉਹਦਾ ਅਰਥ ਵੀ ਵਿੱਚ ਹੈ। ਸਗਲ ਬਨਸਪਤ ਮਹਿ ਬਸੰਤਰ, ਸਗਲ ਦੂਧ ਮਹਿ ਘੀਆ, ਉੱਥੇ ਹੈ ਘਟ ਘਟ ਮੈਂ ਹਰਜੂ ਬਸੈ। ਉਂਝ ਮੈਂ ਸ਼ਬਦ ਦਾ ਮਈ ਵੀ ਆਉਂਦਾ ਹੈ, ਗਗਨ ਮੈਂ ਥਾਲ, ਤੇ ਇੱਕ ਇਹ ਵੀ ਆਉਂਦਾ ਮੈਂ। ਫਿਰ ਸੁਣਿਓ, ਮੈਂ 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 ਆਪ ਸਵਾਰੈ ਮੈਂ ਮਿਲੈ। ਉਚਾ ਉਚਾਰਨ 'ਚ ਫਰਕ ਹੈ ਨਾ ਜੀ। ਹੁਣ ਉੱਥੇ ਵਿਦਵਾਨ ਪੁਰਸ਼ਾਂ ਨੇ ਜਦੋਂ ਕੀਤੇ, ਚਲੋ ਆਪਾਂ ਇਸ ਕੰਟਰੋਵਰਸੀ 'ਚ ਨਹੀਂ ਪੈਣਾ ਗ੍ਰਾਮਰ ਦੇ ਵਿੱਚ, ਕਿਉਂਕਿ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਬਾਣੀ, ਮੈਂ ਇੱਕ ਦਿਨ ਕਿਹਾ ਸੀ ਵੀ ਉਹੀ ਸ਼ਬਦ ਇਸਤਰੀ ਲਿੰਗ ਹੋ ਜਾਂਦਾ, ਇਲਾਕਾ ਬਦਲੋ ਪੁਲਿੰਗ ਬਣ ਜਾਂਦਾ। ਅਸੀਂ ਕਹਿੰਦੇ ਹਾਂ ਜੀ ਬਾਬਾ ਜੀ ਦਾ ਅਸਵਾਰਾ ਆ ਰਿਹਾ, ਇਹ ਪੁਲਿੰਗ ਹੈ ਨਾ, ਅਸਵਾਰਾ ਆ ਰਿਹਾ। ਦੂਜਾ ਬੰਦਾ ਜਦੋਂ ਬਾਹਰ ਖਲੋਤਾ, ਬਈ ਨਿਕਲੋ ਘਰ ਦਿਓ, ਬਾਬਾ ਜੀ ਦੀ ਸਵਾਰੀ ਆ ਗਈ। ਵੇਖੋ ਇੱਕੋ ਦਮ ਸ਼ਬਦ ਚੇਂਜ ਹੋ ਗਿਆ, ਪੁਲਿੰਗ ਤੋਂ ਇਸਤਰੀ ਲਿੰਗ ਹੋ ਗਿਆ। ਮੈਂ ਇੱਕ ਦਿਨ ਗੱਲ ਕਰ ਰਿਹਾ ਸਾਂ ਬੈਠਾ ਵੀ ਅਸੀਂ ਕਹਿੰਦੇ ਆ ਵੀ ਇਹ ਵਿਸ਼ਾ ਨਹੀਂ ਆਪਣਾ ਪਿਆਰਿਓ, ਪਰ ਮੇਰੀ ਥੋੜੀ ਜਿਹੀ ਬੇਨਤੀ ਹੈ ਕਿ ਗੁਰੂ ਦੀ ਬਾਣੀ ਦਾ ਪਾਰਾਵਾਰ ਕੋਈ ਨਹੀਂ ਪਾ ਸਕਦਾ। ਹੁਣ ਕਈ ਇਲਾਕਿਆਂ 'ਚ ਕਹਿੰਦੇ ਦਹੀਂ ਖਾਣਾ ਜੇ, ਦਹੀਂ ਲਓਗੇ, ਉਹਨੂੰ ਪੁਲਿੰਗ 'ਚ ਬੋਲਦੇ ਆ, ਤੇ ਕਈ ਥਾਵਾਂ ਤੇ ਦਹੀਂ ਜਿਹੜਾ ਇਸਤਰੀ ਲਿੰਗ 'ਚ ਬੋਲਿਆ ਜਾਂਦਾ। ਹੁਣ ਇੱਥੇ ਘਟ ਘਟ ਮੈਂ ਹਰਜੂ ਬਸੈ, ਇਹਦਾ ਅਰਥ ਮੈਂ ਵਿੱਚ। ਤੇ ਜਦੋਂ ਜਿਹੜੇ ਹਰਿਆਣੇ ਦੇ ਰਹਿਣ ਵਾਲੇ ਆ ਉਹਨਾਂ ਨੂੰ ਪਤਾ ਹੋਣਾ, ਜਦੋਂ ਕਿਤੇ ਹਰਿਆਣਵੀ ਬੋਲਦੇ ਆ, ਬੱਜਰ ਬ੍ਰਜ ਭਾਸ਼ਾ ਬੋਲਦੇ ਆ ਕਈ ਸੱਜਣ, ਉਹ ਇਹ ਹੀ ਕਹਿਣਗੇ ਥਾਰੇ ਥਾਰੇ ਚੋ ਥੈਲੇ ਮੈਂ ਕਹਿ ਸਕ, ਥੈਲੇ ਮੈਂ, ਇਹੀ ਕਹਿਣਗੇ, ਮੈਂ ਤੇ ਨਹੀਂ ਨਾ ਕਹਿੰਦੇ, ਕਿਉਂਕਿ ਗੁਰੂ ਤੇਗ ਬਹਾਦਰ ਜਿਸ ਥਾਂ ਤੇ ਵਿਚਰ ਰਹੇ ਆ ਉਹਨਾਂ ਦੀ ਭਾਸ਼ਾ ਬੋਲ ਰਹੇ ਆ। ਹੁਣ ਉੱਥੇ ਬੋਲੀ ਭਾਸ਼ਾ ਨੂੰ ਤੁਸੀਂ ਮਾਝੀ ਨਾਲ ਜੋੜ ਜੋੜ ਕੇ ਅਰਥ ਕਰੀ ਜਦੋਂ ਗੱਲ ਨਹੀਂ ਬਣਦੀ, ਕਿਉਂਕਿ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਉਹਨਾਂ ਨੇ ਬ੍ਰਜ ਭਾਸ਼ਾ ਦੀ ਜ਼ਿਆਦਾ ਵਰਤੋਂ ਕੀਤੀ। ਉਹਨਾਂ ਦੀ ਸਾਰੀ ਬਾਣੀ 'ਚ ਮੈਂ ਅਕਸਰ ਕਹਿੰਦਾ ਹੁੰਦਾ, ਮੈਂ ਤਿੰਨ ਲਫ਼ਜ਼ ਵਰਤਣਾ ਹੁੰਦਾ। ਇੱਕ ਤਾਂ ਉਹਨਾਂ ਦੀ ਬਾਣੀ 'ਚ ਬੈਰਾਗ ਹੈ, ਦੂਸਰਾ ਉਹਨਾਂ ਦੀ ਬਾਣੀ 'ਚ ਤਿਆਗ ਹੈ, ਤੇ ਕਈ ਵਾਰੀ ਇੱਥੇ ਮੈਂ ਤੀਸਰਾ ਉਹਨਾਂ ਦੀ ਬਾਣੀ ਵਿੱਚ ਅਨੁਰਾਗ ਹੈ।
ਤਿਆਗ ਦੀ ਜਦੋਂ ਗੱਲ ਕਰਦੇ ਨੇ, ਕਿਉਂਕਿ ਉਹਨਾਂ ਦਾ ਸਭ ਤੋਂ ਪਹਿਲਾਂ ਜਿਹੜਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਇਹ ਇਹ ਵੀ ਕਥਾ 'ਚ ਨੋਟ ਕਰਨ ਵਾਲੀਆਂ ਕਥਾਵਾਚਕਾਂ ਲਈ ਨੇ, ਪਹਿਲਾ ਸ਼ਬਦ ਕਿਹੜਾ ਅਖੀਰ, ਜਿਵੇਂ ਗੁਰੂ ਅੰਗਦ ਸਾਹਿਬ ਦਾ ਪਹਿਲਾ ਸ਼ਬਦ ਹੈ ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਸ਼ਲੋਕ। ਅਖੀਰਲਾ ਸ਼ਲੋਕ ਹੈ ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇੰਨੀ ਜਲੀ ਨਾਮ ਵਿਸਾਰਿਆ ਇੱਕ ਨਾ ਚਲਿਆ ਨਾਲ। ਗੁਰੂ ਤੇਗ ਬਹਾਦਰ ਸਾਹਿਬ ਦਾ ਪਹਿਲਾ ਸ਼ਬਦ ਜਿਹੜਾ ਹੈ ਉਹ ਤਿਆਗ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਅੰਤਲਾ ਜਿਹੜਾ ਸ਼ਲੋਕ ਉਹ ਅਨੁਰਾਗ ਹੈ। ਪਹਿਲਾ ਸ਼ਬਦ ਮੈਂ ਕਿਹਾ ਤਿਆਗ ਹੈ, ਅੰਤਲਾ ਸ਼ਲੋਕ ਅਨੁਰਾਗ ਹੈ। ਪਹਿਲਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਗੌੜੀ ਰਾਗ ਚ ਆਉਂਦਾ, ਸਾਧੋ ਸਾਧੋ ਮਨ ਕਾ ਮਾਨ ਤਿਆਗੋ। ਇੱਥੇ ਮੈਂ ਬੇਨਤੀ ਕਰਾਂ, ਸੰਬੋਧਨ ਕੀਤਾ ਤਿਆਗੋ, ਛੱਡ ਦਿਓ, ਪਰ ਪਾਠ ਲਿਖਿਆ ਤੱਤੇ ਨੂੰ ਸਿਹਾਰੀ, ਗੱਗੇ ਨੂੰ ਕੰਨਾ ਤੇ ਊੜਾ ਪਾ ਕੇ ਥੱਲੇ ਔਂਕੜ ਪਾਈਏ, ਫਸਟ ਪਰਸਨ ਬਣ ਜਾਏਗਾ ਇਹ ਤੇ ਵਿਆਕਰਣ ਅਨੁਸਾਰ। ਮੈਂ ਤਾਂ ਕਿਹਾ ਵੀ ਐਵੇਂ ਨਾ ਆਪਾਂ ਟੁਕਾਈ ਜੀ ਅਰਥਾਂ ਤੇ ਹੈ, ਅਸੀਂ ਅਰਥ ਹੀ ਕਰਾਂਗੇ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਐਨ ਸੁਭਾਗੋ। ਇਹ ਇਹ ਤਿਆਗ ਹੈ। ਗੁਰੂ ਸਾਹਿਬ ਕਿਤੇ ਨਹੀਂ ਕਹਿੰਦੇ ਪਰਿਵਾਰ ਤਿਆਗ, ਸੰਸਾਰ ਤਿਆਗ। ਮੰਨ ਲਓ ਅਸੀਂ ਤਿਆਗ ਦਿਆਂਗੇ, ਸੋਚਾਂਗੇ ਵੀ ਸ਼ਾਇਦ ਮੈਂ ਹੁਣ ਸਭ ਦਾ ਖਹਿੜਾ ਛੱਡ ਦਿੱਤਾ, ਹੁਣ ਮੈਂ ਸੁਖੀ ਹਾਂ। ਨਹੀਂ ਪਿਆਰਿਓ, ਵਰਮੀ ਨੂੰ ਖੁੱਡ ਨੂੰ ਮਾਰਨ ਨਾਲ ਸੱਪ ਨਹੀਂ ਮਰਦੇ ਹੁੰਦੇ, ਭੁਲੇਖੇ ਪੈ ਜਾਂਦੇ ਆ। ਥਾਂ ਬਦਲਣ ਨਾਲ ਅੰਦਰ ਦੇ ਵਾਸ਼ਨਾ ਨਹੀਂ ਮਰਦੀ ਹੁੰਦੀ, ਸੱਪ ਕੱਢ ਕੇ ਮਾਰਨਾ ਪੈਂਦਾ ਹੈ। ਵਰਮੀ ਮਾਰੀ ਸਾਪ ਨਾ ਮਰੀ, ਗੁਰੂ ਸਾਹਿਬ ਕਹਿੰਦੇ ਆ। ਪਹਿਲੀ ਗੱਲ ਕਿ ਤੁਸੀਂ ਮਾਨ ਨੂੰ ਤਿਆਗ ਦਿਓ, ਪਰ ਉਸ ਤਿਆਗ ਵਿੱਚ ਇਸ ਤਿਆਗ ਦਾ ਖੰਡਨ ਕੀਤਾ ਜੋ ਹਿੰਦੁਸਤਾਨ ਵਿੱਚ ਸੀ ਕਿ ਜੰਗਲ ਪਹਾੜਾਂ ਦੀਆਂ ਕੰਦਰਾਂ। ਗੁਰੂ ਜੀ ਨੇ ਕਿਹਾ ਕਾਹੇ ਰੇਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਉਹ ਤੇਰੇ ਨਾਲ ਹੈ। ਦੂਸਰੀ ਗੱਲ, ਮਾਨ ਨੂੰ ਤਿਆਗ ਦੇ। ਮਨ ਦਾ ਮਾਨ ਤਿਆਗਣਾ ਗੁਰਮੁਖੋ, ਮੈਂ ਮਾਰੀ ਹਜ਼ੂਰੀ ਚ ਕਹਿੰਦਾ ਮੈਂ ਮੈਂ ਕਿਹੜਾ ਤਿਆਗ ਬੈਠਾ। ਗੁਰੂ ਜੀ ਨੇ ਇੱਥੇ ਕਿਹਾ ਮਨ ਕਾ ਮਾਨ ਤਿਆਗੋ, ਸਭ ਤੋਂ ਵੱਧ ਜ਼ੋਰ ਦਿੱਤਾ ਹਉਮੈ ਨੂੰ ਛੱਡ ਦਿਓ। ਮੈਂ ਮੰਗਲ ਕੀਤਾ, ਯਤਨ ਬਹੁਤ ਮੈਂ ਕਰ ਰਿਓ, ਮਿਟਿਓ ਨਾ ਮਨ ਕੋ ਮਾਨ। ਮਹਾਰਾਜ ਕਹਿੰਦੇ ਨੇ ਬੜੇ ਯਤਨ ਕੀਤੇ, ਬਾਹਰੋਂ ਮੈਂ ਨਿਮਰਤਾ ਚ ਕਹਿਣਾ, ਪਰ ਧੁਰ ਅੰਦਰ ਮੇਰਾ ਹੰਕਾਰ ਫੁਰਨਿਆਂ ਕਰਕੇ ਖਹਿੜਾ ਛੱਡਦਾ ਹੀ ਨਹੀਂ। ਮਨ ਦਾ ਮਾਨ ਨਹੀਂ ਜਾਂਦਾ ਪਿਆ। ਹੁਣ ਮਨ ਦਾ ਮਾਨ ਕਿਸੇ ਨੂੰ ਕੀ ਪਤਾ, ਮੇਰਾ ਹੱਥ ਜੋੜਨਾ ਵੀ ਹੰਕਾਰ ਹੋ ਸਕਦਾ ਹੈ। ਮਹਾਰਾਜ ਕਹਿੰਦੇ ਨੇ ਤਿਆਗ ਦੇ ਮਨ ਦਾ ਮਾਨ, ਪਰ ਜਿੰਨਾ ਮਨ ਮਾਨ ਵਿੱਚ ਓਨਾ ਦੁਰਮਤ ਨੇ ਘੇਰਿਆ। ਮਹਾਰਾਜ ਕਹਿੰਦੇ ਨੇ ਯਤਨ ਬਹੁਤ ਮੈਂ ਕਰ ਰਿਓ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਉ ਨਾਨਕ ਫਦਿਓ ਰਾਖ ਲਿਖੋ ਭਗਵਾਨ। ਤਿਆਗ ਕਿਆ ਵੀ ਵਾਸ਼ਨਾ ਨੂੰ ਤਿਆਗ ਦੇ।
ਦੂਜੀ ਗੱਲ ਮੈਂ ਕਹਿਣਾ ਹੁੰਨਾ, ਉਹਨਾਂ ਨੇ ਬੈਰਾਗ ਦੀ ਗੱਲ ਕੀਤੀ। ਆਪਣੇ ਗਿਆਨੀ ਮਾਨ ਸਿੰਘ ਝੌਰ ਇੰਗਲੈਂਡ ਕਥਾ ਕਰ ਰਹੇ ਤੇ ਉਹਨਾਂ ਦੀ ਟੇਪ ਸੁਣੀ ਤੇ ਵਿਰਦੀ ਸਾਹਿਬ ਸਨ, ਉਹਨਾਂ ਉਹਨਾਂ ਕੋਲ ਜਾਂਦੇ ਹੁੰਦੇ ਸਨ ਉਹ। ਤੇ ਤੁਹਾਨੂੰ ਸਭ ਨੂੰ ਪਤਾ ਵੀ ਉਦੋਂ ਲੋਕਾਂ ਦੇ ਹਾਜ਼ਮੇ ਬੜੇ ਬਲਵਾਨ ਸਨ, ਜੇ ਕੋਈ ਕਥਾਵਾਚਕ ਬੋਲਦਾ ਸੀ ਤੇ ਜਰ ਲੈਂਦੇ ਸਨ। ਹੁਣ ਨਹੀਂ ਮੈਨੂੰ ਯਾਦ ਆ ਜਦੋਂ ਸਮਾਜ ਸੰਮੇਲਨ ਸ਼ੁਰੂ ਕੀਤਾ, ਕਈ ਦਿਨ ਤੇ ਰੇੜਕਾ ਇੱਥੇ ਸ਼ਬਦ ਤੇ ਪੈ ਗਿਆ ਵੀ ਸੰਗੀਤ ਤੇ ਸੰਮੇਲਨ ਹਿੰਦੀ ਦੇ ਸ਼ਬਦ ਨੇ। ਇਹ ਰੜਕੇ ਰੇੜਕਾ ਪਿਆ ਰਹੇ ਤੇ ਕਈ ਦਿਨ ਵੀ ਇਹ ਤੁਸੀਂ ਕਿਹੜੇ ਸ਼ਬਦ ਵਰਤ ਦਿੱਤੇ। ਤੇ ਹੁਣ ਜਦੋਂ ਸਤਿਗੁਰੂ ਦੀ ਬਾਣੀ ਪੜ੍ਹਦੇ ਆ, ਮੈਂ ਸੋਚਣਾ ਮਣਾ ਉਦੋਂ ਅਸੀਂ ਵੀ ਕਹਿੰਦੇ ਸਾਂ, ਪਰ ਗੁਰੂ ਸਾਹਿਬ ਤਾਂ ਬੜੇ ਵਿਸ਼ਾਲ ਨੇ। ਉਹ ਗਿਆਨੀ ਮਾਨ ਸਿੰਘ ਝੌਰ ਕਹਿੰਦੇ ਸਨ, ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲ ਰਹੇ ਸਨ ਬਾਣੀ ਤੇ, ਤੇ ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਇੰਜ ਲੱਗਦਾ ਹੈ ਕਿ ਅੰਮ੍ਰਿਤਸਰ ਤੋਂ ਲੈ ਕੇ ਚਾਂਦਨੀ ਚੌਂਕ ਤੱਕ ਕਦੀ ਇਹੋ ਜਿਹਾ ਮੌਕਾ ਵੀ ਆਇਆ ਹੋਵੇਗਾ ਜਦੋਂ ਖਿੜਖੜਾ ਕੇ ਹੱਸੇ ਹੋਵੋਗੇ। ਇੰਨੇ ਗੰਭੀਰ, ਇੰਨੇ ਡੂੰਘੇ, ਇੰਨੇ ਬੈਰਾਗ ਵਿੱਚ ਗਏ ਹੋਏ। ਹੁਣ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬੈਰਾਗ ਹੈ ਉਹ ਨਿਰਾਸ਼ਤਾ ਪੈਦਾ ਨਹੀਂ ਕਰਦਾ। ਇਹਨੂੰ ਫਿਰ ਸੁਣਿਓ, ਮੈਂ ਕਿਹਾ ਅਨੁਰਾਗ ਨਿਰਾਸ਼ਤਾ ਢਹਿੰਦੀ ਕਲਾ ਚ ਨਹੀਂ ਜਾਂਦਾ, ਪਰ ਅਸਲੀਅਤ ਨੂੰ ਸਮਝਾ ਕੇ ਗੁਰੂ ਤੇਗ ਬਹਾਦਰ ਸਾਡੀ ਸੁਰਤ ਰੱਬ ਵਾਲੇ ਪਾਸੇ ਲੈ ਜਾਂਦਾ। ਸੁਣੋ ਬੈਰਾਗ ਕੀ ਹੈ? ਜਗਤ ਮੈਂ ਝੂਠੀ ਦੇਖੀ ਪ੍ਰੀਤ। ਨਿਰਾਸ਼ਤਾ ਹੀ ਹੈ ਨਾ ਜੀ, ਵੀ ਹਰ ਦੁਨੀਆ ਐਵੇਂ ਸਵਾਰਥੀ ਝੂਠ ਹੈ। ਆਪਣੇ ਸੁਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਅਰਥ ਬੜੇ ਸੌਖੇ ਆ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਅੰਤ ਕਾਲ ਸੰਗੀ ਨੇ ਕੋਊ, ਇਹ ਅਚਰਜ ਹੈ ਰੀਤ। ਮਨ ਮੂਰਖ ਅਜਹੂ ਨ ਸਮਝਤ। ਇਥੋਂ ਤੱਕ ਬੈਰਾਗ ਚੱਲਦਾ, ਝੂਠ ਹੀ ਸਭ ਕੁਝ। ਮਨ ਮੂਰਖ ਅਜਹੂ ਨ ਸਮਝਤ, ਸਿੱਖ ਦੈ ਹਾਰਿਓ ਨੀਤ। ਫਿਰ ਇੱਕੋ ਦਮ ਸਾਡੀ ਸੁਰਤ ਨੂੰ ਨਿਰਾਸ਼ਤਾ ਤੋਂ ਚੁੱਕ ਕੇ ਕਹਿੰਦੇ ਨਾਨਕ ਭਵਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ। ਨਿਰਾਸ਼ਤਾ ਦੱਸੀ ਵੇ ਝੂਠ ਹੈ, ਬੈਰਾਗ ਹੈ। ਹੁਣ ਜਦੋਂ ਅਸੀਂ ਆਏ, ਮੇਰਾ ਖਿਆਲ ਇੱਕ ਸਿੰਘ ਸ਼ਬਦ ਪੜ੍ਹ ਰਹੇ ਸਨ ਜਿਹੜੇ ਰਾਗੀ ਸਿੰਘ, ਉਹਨਾਂ ਦਾ ਪਵਿੱਤਰ ਬਚਨ ਮੈਂ ਸੁਣਿਆ ਕੰਨਾਂ 'ਚ। ਸਾਧੋ ਉਹ ਸ਼ਬਦ ਕਹਿ ਰਹੇ ਸਨ ਵੀ ਸੰਸਾਰ ਦੀ ਰਚਨਾ ਬਿਲਕੁਲ ਝੂਠ ਹੈ, ਵੀ ਇਹ ਬਿਨਸਨਹਾਰੀ ਹੈ। ਹੁਣ ਜਦੋਂ ਉਹ ਸ਼ਬਦ ਅਸੀਂ ਪੜ੍ਹਦੇ ਹਾਂ, ਉਸ ਵਿੱਚ ਵੀ ਸਤਿਗੁਰੂ ਜੀ ਇਸ ਗੱਲ ਨੂੰ ਚੇਤੇ ਕਰਾ ਕੇ ਵੀ ਸੰਸਾਰ ਝੂਠਾ ਹੈ। ਜਿਵੇਂ ਇੱਕ ਸ਼ਬਦ ਉਹਨਾਂ ਦਾ ਸੋਰਠ ਰਾਗ ਦਾ, ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸੋਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ਼ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰੈ। ਬੈਰਾਗ ਹੈ ਨਾ ਜੀ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਾਬੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਬੈਰਾਗ ਹੈ ਜੀ। ਇਹਨੇ ਸੱਚ ਵਰਤਣਾ ਇਸ ਘਟਨਾ ਨੇ।
ਕਿ ਸੱਚਮੁੱਚ ਆ ਪ੍ਰੇਤ ਪ੍ਰੇਤ ਦਾ ਉੱਥੇ ਲਫ਼ਜ਼ੀ ਅਰਥ ਹੈ ਮਰ ਗਿਆ, ਮਰ ਗਿਆ। ਇਹ ਸੰਸਾਰ ਦੀ ਸਚਾਈ ਹੈ ਕਿ ਜਿਸ ਵਕਤ ਅਸੀਂ ਛੱਡਾਂਗੇ, ਜਿੰਨੀ ਦੇਰ ਤੱਕ ਆ ਬੋਲਦਾ ਨਾ ਅੰਦਰ, ਓਨੀ ਦੇਰ ਤੱਕ ਸੱਚੀ ਮੁੱਚੀ ਸਾਰੇ ਆਪਣੇ। ਮੈਂ ਤੁਹਾਨੂੰ ਸੱਚ ਦੱਸਾਂ, ਜਦੋਂ ਬੰਦਾ ਮਰ ਜਾਂਦਾ ਹੈ ਨਾ, ਤੁਰ ਅੰਦਰ ਲੋਕ ਇਹੀ ਸੋਚਦੇ ਆ ਹੁਣ ਕਦੋਂ ਇਹਨੂੰ ਘਰੋਂ ਲੈ ਕੇ ਬਾਹਰ ਜਾਈਏ। ਵੀਰੋ ਮਾੜਾ ਜਿਹਾ ਮੈਨੂੰ ਕਥਾ ਕਰ ਲੈਣ ਦਿਓ ਪਲੀਜ਼। ਕਦੋਂ ਕਦੋਂ ਇਸ ਬੰਦੇ ਨੂੰ ਘਰੋਂ ਕੱਢ ਕੇ ਲੈ ਕੇ ਜਾਈਏ। ਉੱਥੇ ਸਤਿਗੁਰੂ ਨੇ ਸ਼ਬਦ ਵਰਤਿਆ, ਪ੍ਰੇਤ ਪੇਤ ਕਰ ਭਾਗੀ। ਇੱਥੋਂ ਤੱਕ ਬੈਰਾਗ ਪੈਦਾ ਕਰਕੇ ਫਿਰ ਸੁਰਤ ਨੂੰ ਨਾਸ਼ਵਾਨਤਾ ਤੋਂ ਕੱਢ ਕੇ ਇੱਕੋ ਦਮ ਸਦੀਵੀ ਹੋਂਦ ਵੱਲ ਲੈ ਗਏ। ਕਹਿਣ ਲੱਗੇ ਇਹ ਬਿਦ ਕੋ ਵਿਵਹਾਰ ਬਣਿਓ ਹੈ ਜਾਂ ਸਿਓ ਨਿਹੋ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ। ਦੇਖੋ ਬੈਰਾਗ ਚਲ ਜਾਂਦੇ ਆ, ਇਹ ਨਹੀਂ ਕਿ ਸੁਰਤ ਨੂੰ ਖਤਮ ਕਰਦਾ, ਸਾਡੀ ਸੁਰਤ ਨੂੰ ਫਿਰ ਉੱਪਰ ਚੁੱਕ ਕੇ ਲੈ ਜਾਂਦੇ ਆ। ਮੈਂ ਇਸੇ ਕਰਕੇ ਬੇਨਤੀ ਕਰਨਾ ਹੁੰਨਾ, ਜਿੱਥੇ ਉਹਨਾਂ ਨੇ ਤਿਆਗ ਕਿਹਾ, ਜਿੱਥੇ ਉਹਨਾਂ ਨੇ ਬੈਰਾਗ ਕਿਹਾ, ਉੱਥੇ ਉਹਨਾਂ ਨੇ ਕਿਹਾ ਪ੍ਰਮਾਤਮਾ ਨੂੰ ਪਿਆਰ ਕਰੋ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਪਰ ਕਿਵੇਂ ਕਰੋ ਪ੍ਰੀਤ? ਨਾਸ਼ਵਾਨਤਾ ਦੱਸਿਆ, ਬਾਦਰ ਕੀ ਛਾਈ ਦੱਸਿਆ, ਧੂਵੇਂ ਕਾ ਪਹਾੜ ਦੱਸਿਆ। ਪਰ ਗੁਰਮੁਖੋ ਜਦੋਂ ਮਹਾਰਾਜ ਕਹਿੰਦੇ ਆ ਵੀ ਪ੍ਰੀਤ ਕਰੋ, ਕਿਵੇਂ ਕਰੋ, ਫਿਰ ਉਹਨਾਂ ਦੇ ਦੋ ਬਚਨ। ਇੱਕ ਤਾਂ ਪਹਿਲਾ ਸ਼ਲੋਕ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਤੂੰ ਗੋਬਿੰਦ ਦੇ ਗੁਣਾਂ ਨੂੰ, ਪਰਉਪਕਾਰ ਨੂੰ ਨਹੀਂ ਗਾਇਆ, ਤੇਰੀ ਜ਼ਿੰਦਗੀ ਵਿਅਰਥ ਚਲੀ ਗਈ। ਫਿਰ ਕਿਵੇਂ ਗਾ? ਵੇਖੋ ਕਿਵੇਂ ਸਹਾਰਾ ਦਿੰਦੇ ਆ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਪਰ ਭਜ ਹਰ ਮਨਾ ਜੇ ਬਿਦ ਜਲ ਕੋ ਮੀਨ। ਇਸ ਤਰ੍ਹਾਂ ਜਪ ਜਿਵੇਂ ਮੱਛੀ ਪਾਣੀ। ਦੂਸਰਾ ਬਚਨ, ਸੁਆਮੀ ਕੋ ਗ੍ਰਿਹ ਜਿਉ ਸਦਾ ਸਵਾਨ ਤਜਤ ਨਿ ਨਿਤ, ਨਾਨਕ ਇਹ ਬਿਦ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਇਸ ਤਰ੍ਹਾਂ ਪਿਆਰ ਕਰ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦਾ ਤੁਸੀਂ ਮਨਾ ਰਹੇ ਹੋ। ਬਾਬਾ ਜੀ ਨੇ ਇਸ ਬਾਰੇ ਇਹ ਸਮਾਗਮ ਰੱਖਿਆ ਤੇ ਮੈਂ ਬੇਨਤੀ ਕਰਾਂ ਜੀ, ਜਿਹੜੇ ਸਿੰਘ ਆਪਣਾ ਨਿਤਨੇਮ ਵਧਾਉਂਦੇ ਆ ਨਾ ਜੀ, ਮੈਂ ਉਹਨਾਂ ਲਈ ਸਿਰਫ ਬੇਨਤੀ ਕਰਾਂਗਾ, ਹੋ ਸਕਦੇ ਉਹ ਕਰਦੇ ਹੋਣ। ਮਹਾਰਾਜ ਦਾ ਪੁਰਬ ਆਉਣਾ, ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਪੜ੍ਹਦੇ ਆ, ਬੋਲ ਕੇ ਵੀ ਪੜ੍ਹੋ, ਇੱਕ ਘੰਟੇ ਦਾ ਸਮਾਂ ਲੱਗਦਾ ਵੱਧ ਤੋਂ ਵੱਧ, ਘੰਟਾ ਨਹੀਂ ਡੇਢ ਘੰਟਾ ਲੱਗ ਜਾਏਗਾ। ਤੇ ਮੇਰੀ ਬੇਨਤੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਆਪਾਂ ਆਪਣੇ ਨਿਤਨੇਮ ਵਿੱਚ ਸ਼ਮੂਲੀਅਤ ਕਰ ਲਈਏ।
ਅੱਧੇ ਸ਼ਬਦ ਅੱਜ ਪੜ੍ਹ ਲੈ, ਅੱਧੇ ਕੱਲ੍ਹ ਨੂੰ ਪੜ੍ਹ ਲੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਆਪ ਜੀ ਦਿਨ ਮਨਾ ਰਹੇ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੇਰੇ ਤੋਂ ਬੋਲਦਿਆਂ ਬੇਅੰਤ ਭੁੱਲਾਂ ਹੋਈਆਂ ਨੇ। ਸਾਧ ਸੰਗਤ, ਆਪ ਜੀ ਬਹੁਤ ਸਹਿਯੋਗ ਦਿੰਦੇ ਹੋ ਇਸ ਸਥਾਨ ਨੂੰ। ਦਾਸ ਵੱਲੋਂ ਵੀ ਬੇਨਤੀ ਹੈ, ਇਹ ਤੁਹਾਡਾ ਆਪਣਾ ਘਰ ਹੈ, ਆਪ ਜੀ ਆਓ ਇੱਥੇ ਜਪ ਤਪ ਸਿਮਰਨ, ਬਹੁਤ ਸਾਰੀ ਮਹਾਰਾਜ ਦੀ ਕਿਰਪਾ। ਬਾਬਾ ਅਮੀਰ ਸਿੰਘ ਜੀ ਹੋਣੀ ਆ ਬੜਾ ਸੋਹਣਾ ਹਾਲ ਬਣ ਗਿਆ। ਹੁਣ ਇੱਥੇ ਆਪਾਂ ਸਮਾਗਮ ਵੀ ਕਰਿਆ ਕਰੀਏ। ਤੇ ਮੇਰੇ ਮਨ 'ਚ ਹੀ ਬੈਠਿਆਂ ਆ ਰਿਹਾ ਸੀ ਵੀ ਸਾਲ 'ਚ ਦੋ ਤਿੰਨ ਦਿਨ ਦਾ ਆਪਾਂ ਵੀ ਇੱਥੇ ਸੇਵਾ ਪੱਕੀ ਰੱਖੀਏ ਕਿ ਸੰਗਤ ਆਵੇ। ਥੱਲੇ ਬੇਸਮੈਂਟ ਵੀ ਸਿੰਘ ਤਿਆਰ ਕਰ ਦਿੱਤੀ ਗਈ ਹੈ, ਜਿਵੇਂ ਵਿਆਹਾਂ ਦੇ ਸਮਾਗਮ ਵੀ ਹੁੰਦੇ ਆ, ਹਨਾ ਜੀ। ਤੇ ਮੇਰੀ ਬੇਨਤੀ ਆਪ ਸੰਗਤ ਸਹਿਯੋਗ ਕਰਿਓ, ਵੱਧ ਤੋਂ ਵੱਧ ਆਓ। ਤੇ ਬਾਬਾ ਜੀ ਨੂੰ ਵੀ ਬੇਨਤੀ ਹੈ ਕਿ ਜਿਵੇਂ ਇਹ ਸਿਮਰਨ ਦਾ ਜਪ ਤਪ ਦਾ ਚਲਾਉਂਦੇ ਆ, ਕਿਉਂਕਿ ਜਿੱਥੇ ਨਾਮ ਆ ਗਿਆ ਉੱਥੇ ਹਰ ਚੀਜ਼ ਆ ਜਾਣੀ, ਉੱਥੇ ਹਰ ਵਸਤੂ ਆ ਜਾਣੀ। ਤੇ ਜਿਸ ਸਤਿਗੁਰੂ ਨੂੰ ਤੁਸੀਂ ਯਾਦ ਕਰ ਰਹੇ ਹੋ, ਉਹਨਾਂ ਬਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਹੈ। ਕਹਿੰਦੇ ਨੇ ਮੇਰੇ ਪਿਤਾ ਜੀ ਨੂੰ, ਹੈ ਤੇ ਮਹਾਰਾਜ ਨੇ ਆਪਣੇ ਪਿਤਾ ਜੀ ਬਾਰੇ ਕਿਹਾ, ਕਹਿੰਦੇ ਮੇਰੇ ਪਿਤਾ ਜੀ ਨੂੰ ਯਾਦ ਕਰੋ, ਇੱਕ ਤਾਂ ਨੌ ਨਿਧੀਆਂ ਘਰ ਵਿੱਚ ਆ ਜਾਂਦੀਆਂ ਨੇ, ਤੇ ਦੂਜੀ ਜਿੱਥੇ ਉਹਨਾਂ ਨੂੰ ਯਾਦ ਕਰੀਏ ਉਹ ਸਿੱਖ ਦੀ ਮਦਦ ਕਰਦੇ ਆ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ। ਨੌ ਨਿਧੀਆਂ ਬਹੁਤ ਕਮਾਲ ਦੀਆਂ। ਉਂਝ ਵੈਸੇ ਗੁਰਬਾਣੀ ਨੇ ਨੌ ਨਿਧੀਆਂ ਨਾਮ ਹੀ ਕਿਹਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਪਦਾਰਥ ਨਹੀਂ ਕੇਵਲ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਤੇ ਅਗਲਾ ਬਚਨ ਸਭ ਥਾਈਂ ਹੋਏ ਸਹਾਇ। ਸਭ ਥਾਵਾਂ ਤੇ ਮਦਦ ਕਰਨ ਵਾਲਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਤੇਰੇ ਚਰਨਾਂ 'ਚ ਬੇਨਤੀ ਹੈ। ਤੇ ਆਪ ਸਾਰੀ ਸੰਗਤ ਅਰਦਾਸ ਰੋਜ਼ ਕਰਿਆ ਕਰੋ। ਮੈਂ ਉਸ ਦਿਨ ਵੀ ਕਿਹਾ ਸੀ ਮਾਡਲ, ਮਾਡਲ ਟਾਊਨ ਵੀ ਇਹ ਇਹਨੂੰ ਸਿਆਸਤ ਨਾਲ ਨਾ ਜੋੜਿਓ, ਕਿਉਂਕਿ ਪਰਮੇਸ਼ਵਰ ਦੀ ਖੇਡ ਦਾ ਕੋਈ ਪਤਾ ਨਹੀਂ। ਸਾਰੇ ਅਰਦਾਸ ਕਰੋ, ਮਾਲਕਾ ਸੁੱਖ ਵਰਤਾਈ, ਰਾਜ ਵਾਲਿਆਂ ਨੂੰ ਵੀ ਸੁਮੱਤ ਬਖਸ਼ੀ, ਕੋਈ ਵਿੱਚ ਸ਼ਰਾਰਤੀ ਸ਼ਰਾਰਤ ਨਾ ਕਰ ਜਾਏ, ਆਪ ਤੂੰ ਰਾਮ ਕਾਰ ਲਾ ਦੇਈਂ। ਤੇ ਮੈਂ ਅੱਜ ਵੀ ਸਰਾਭਾ ਨਗਰ ਕਿਹਾ ਕਿ ਉਸ ਪ੍ਰਮਾਤਮਾ ਦੀ ਬਣੀ ਹੋਈ ਇਹ ਸ੍ਰਿਸ਼ਟੀ ਹੈ, ਇਹਨੂੰ ਮੁਹੱਬਤ ਕਰਾਂਗੇ ਤੇ ਭਲਾ ਹੋਵੇਗਾ। ਮੇਰੇ ਮਨ 'ਚ ਆਉਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਾਰੇ ਰਾਜ 'ਚ ਕਿਸੇ ਬੰਦੇ ਨੂੰ ਫਾਂਸੀ ਨਹੀਂ ਹੋਈ, ਸਭ ਨੂੰ ਪਤਾ ਹੈ। ਕੁਝ ਦੰਦ ਕਥਾਵਾਂ ਨੇ ਇਹ 'ਚ ਸੁਣੀਆਂ ਸੁਣਾਈਆਂ ਹੁੰਦੀਆਂ, ਪਰ ਮੈਂ ਜਦੋਂ ਸੋਚ ਰਿਹਾ ਸਾਂ ਕਾਲ ਪੈ ਗਿਆ।
ਲੋਕਾਂ ਦੇ ਘਰ ਅਨਾਜ ਨਹੀਂ ਰਿਹਾ। ਮਹਾਰਾਜਾ ਰਣਜੀਤ ਸਿੰਘ ਨੇ ਕਹਿ ਤਾ, ਭੰਡਾਰ ਖੋਲ ਦਿਓ, ਬੂਹੇ ਖੋਲ ਦਿੱਤੇ ਅਨਾਜ ਦੇ। ਇੱਕ ਗਰੀਬ ਬਜ਼ੁਰਗ, ਉਹਦੇ ਹਿੱਸੇ ਦਾ ਜਦੋਂ ਅਨਾਜ ਆਉਂਦਾ ਤੇ ਭੰਡਾਰੀ ਵੰਡਣ ਵਾਲੇ ਨੂੰ ਕਹਿੰਦਾ ਪਾ ਦੇ, ਉਹਦਾ ਪੋਤਾ ਨਾਲ ਹੈ। ਉਹ ਪੰਡ ਜਦੋਂ ਭਰਦਾ ਹੈ ਤੇ ਬਜ਼ੁਰਗ ਹੈ, ਚੁੱਕੀ ਨਹੀਂ ਜਾਂਦੀ। ਤੇ ਉਸ ਵਕਤ ਉਹ ਵਰਤਾਣ ਵਾਲਾ ਕਹਿੰਦਾ, ਬਾਬਾ ਜਿੰਨਾ ਤੇਰਾ ਜੁੱਸਾ ਹੈ, ਸਰੀਰ ਕਮਜ਼ੋਰ ਹੈ, ਪੰਡ ਚੁੱਕ ਲਏਗਾ? ਉਹ ਕਹਿੰਦਾ, ਮਹਾਰਾਜਾ ਸਾਹਿਬ ਨੇ ਅੱਜ ਮੌਕਾ ਦਿੱਤਾ ਹੈ, ਜੇ ਚਾਰ ਮਣ ਚਾਰ ਸਿਰ ਦਾਣੇ ਵੱਧ ਪਾ ਜਾਏਗਾ, ਦੋ ਦਿਨ ਹੋਰ ਨਿਕਲ ਜਾਣਗੇ, ਪੰਡ ਨਹੀਂ ਚੁੱਕੀ ਜਾਂਦੀ। ਇੰਨੀ ਦੇਰ ਨੂੰ ਚਿਹਰਾ ਲਪੇਟਿਆ ਕੱਪੜੇ ਨਾਲ ਇੱਕ ਆਉਂਦਾ ਸੱਜਣ ਜਵਾਨ, ਉਹ ਕਹਿੰਦਾ, ਲਿਆ ਬਾਬਾ ਪੰਡ ਮੇਰੇ ਸਿਰ ਤੇ ਰਖਾ ਦੇ। ਉਹ ਅੱਗੇ ਅੱਗੇ ਪੋਤੇ ਨੂੰ ਲੈ ਕੇ ਤੁਰ ਪੈਂਦਾ, ਨਾਲ ਪਾਂਡੀ ਤੁਰ ਪੈਂਦਾ ਪੰਡ ਚੁੱਕ ਕੇ। ਜਦੋਂ ਉਹਦੀ ਝੌਂਪੜੀ ਵਿੱਚ ਪੰਡ ਸੱਟਦਾ ਉਹ ਤੇ ਆਪਣੇ ਸਿਰ ਤੋਂ ਕੱਪੜਾ ਲਾਹੁੰਦਾ ਤੇ ਥੱਲਿਓਂ ਦੇਖਦੇ ਨੇ ਕਲਗੀ ਨਿਕਲਦੀ ਏ, ਇਹ ਮਹਾਰਾਜਾ ਰਣਜੀਤ ਸਿੰਘ ਹੈ। ਰਾਜ ਭਾਗ ਜਿਹਨੂੰ ਰੱਬ ਦਾ ਹੈ। ਮਹਾਰਾਜਾ ਰਣਜੀਤ ਸਿੰਘ ਉਹ ਕੰਬ ਗਿਆ। ਉਹ ਇੱਕੋ ਦਮ ਕਹਿੰਦਾ, ਮਹਾਰਾਜਾ ਸਾਹਿਬ ਮੈਨੂੰ ਬਖਸ਼ ਦਿਓ, ਤੁਸੀਂ ਪਾਂਡੀ ਬਣ ਕੇ ਆਏ, ਮੇਰੀ ਪੰਡ ਕਰਕੇ ਤੁਹਾਡੀ ਕਲਗੀ ਇਹ ਫਿਸ ਗਈ। ਉਹਨੂੰ ਸੀਨੇ ਨਾਲ ਲਾ ਕਹਿੰਦੇ ਨੇ, ਬਾਬਾ ਤੇਰੇ ਘਰ ਰੋਟੀ ਪੱਕਦੀ ਰਹੇਗੀ ਤੇ ਰਣਜੀਤ ਸਿੰਘ ਦੀ ਕਲਗੀ ਵੀ ਕਾਇਮ ਰਹੇਗੀ। ਜੇ ਤੇਰੇ ਘਰ ਦਾ ਚੁੱਲ੍ਹਾ ਬੁਝ ਗਿਆ ਤੇ ਮੈਂ ਆਪਣੀ ਕਲਗੀ ਨੂੰ ਕੀ ਕਰਨਾ? ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਚੇਤੇ ਰੱਖਿਓ, ਇਹ ਗਰੀਬ ਦੀ ਖਾਹ ਰੱਬ ਦੇ ਦਰਵਾਜ਼ੇ ਤੋੜ ਦਿੰਦੀ ਸੀ। ਮਹਾਰਾਜ ਕਹਿੰਦੇ ਨੇ, ਖਲਕ ਖਾਲਕ ਕੀ ਜਾਣ ਕੈ ਖਲਕ ਦੁਖਾਵੈ ਨਾਹੀ, ਖਲਕ ਦੁਖੇ ਨੰਦ ਲਾਲ ਜੀ ਖਾਲਕ ਕੋਪੈ ਤਾਹੇ। ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਨੰਦ ਲਾਲ ਰਾਜਾ ਉਹ ਚਾਹੀਦਾ, ਖਲਕ ਖਾਲਕ ਕੀ ਜਾਣ ਕੈ ਖਲਕ ਦੁਖਾਵੈ ਨਾਹੀ, ਇਸ ਖਲਕਤ ਨੂੰ ਖਾਲਕ ਦੇ ਬੱਚੇ ਜਾਣੇ, ਤੇ ਜੇ ਇਹ ਦੁਖੀ ਹੋ ਗਏ ਤੇ ਫਿਰ ਖਾਲਕ ਉਹਦੇ ਉੱਤੇ ਗੁੱਸੇ ਹੋ ਜਾਂਦਾ, ਨਾਰਾਜ਼ ਹੋ ਜਾਂਦਾ। ਖਲਕ ਖਾਲਕ ਕੀ ਜਾਣ ਕੈ ਖਲਕ ਦੁਖਾਵੈ ਨਾਹੀ, ਖਲਕ ਦੁਖੇ ਨੰਦ ਲਾਲ ਜੀ ਖਾਲਕ ਕੋਪੈ ਤਾਹੇ। ਉਹਦੇ ਉੱਤੇ ਰੱਬ ਗੁੱਸੇ 'ਚ ਹੋ ਜਾਂਦਾ ਹੈ। ਮੈਂ ਕਹਾਂਗਾ ਵਾਹਿਗੁਰੂ ਪੰਜਾਬ ਦੇ ਜੰਮਿਆਂ ਨੂੰ ਨਿਹਿਤ ਮੁਹੰਮਾ। ਪੂਰਨ ਸਿੰਘ ਕਹਿੰਦਾ ਸੀ, ਕਹਿੰਦਾ ਮਰਨ ਨੂੰ ਮੌਤ ਨੂੰ ਮਖੌਲ ਕਰਦੇ ਨੇ ਪੰਜਾਬ ਦੇ ਜਾਏ। ਕਹਿੰਦਾ ਪਿਆਰ ਕਰੋ ਤੇ ਆਪਾ ਵਾਰ ਦਿੰਦੇ ਨੇ, ਜੇ ਤੁਸੀਂ ਦੂਜੇ ਪਾਸੇ ਚੱਲੋ ਤੇ ਕਹਿੰਦਾ ਮੋਢੇ ਤੇ ਬਾਹਾਂ ਉਲਾਰ ਕੇ ਸਾਹਮਣੇ ਖਲੋ ਜਾਂਦੇ। ਉਹਦੇ ਵਿੱਚ ਹੀ ਉਹ ਲਿਖਦਾ, ਪੰਜਾਬ ਨਾ ਹਿੰਦੂ ਦਾ ਨਾ ਮੁਸਲਮਾਨ ਦਾ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਵਾਹਿਗੁਰੂ ਸਭ ਦਾ ਭਲਾ ਹੋਵੇ ਤੇ ਸਾਰੇ ਆਪਣੇ ਆਪਣੇ ਨਿਤਨੇਮ 'ਚ ਅਰਦਾਸ ਕਰੋ, ਸਾਰੀ ਮਾਨਵਤਾ ਦਾ ਭਲਾ ਹੋਵੇ, ਮੰਗਣ ਵਾਲਿਆਂ ਦਾ ਵੀ, ਦੇਣ ਵਾਲਿਆਂ ਦਾ ਵੀ, ਸਭ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।